ਮੰਮੀ, ਆ ਗਏ ਜੇ?
ਆਉਣਾ ਸੀ, ਹੋਰ ਮੈਂ ਉੱਥੇ ਬੈਠੀ ਰਹਿੰਦੀ?
ਕੌਲੀ ਕਿੱਥੇ ਆ ਜਿਹੜੀ ਲੈ ਕੇ ਗਏ ਸਬਜ਼ੀ?
ਕੌਲੀ ਤੇ ਤੂੰ ਐ ਮਖੌਲ ਕਰਨ ਡਿਆ, ਕੌਲੀ ਉੱਥੇ ਮੈਂ ਛੱਡ ਆਈ ਆ। ਜਦੋਂ ਮੈਂ ਕੌਲੀ ਲੈ ਕੇ ਗਈ, ਅਗਲੀ ਆਂਹਦੀ ਸਬਜ਼ੀ ਲੈਣ ਆਈ, ਮੈਂ ਤੈਨੂੰ ਰੋਟੀਆਂ ਦੋ ਲਾਹ ਕੇ ਖਵਾਲਤੀਆਂ ਅਗਲੀ ਨੇ, ਮੈਂ ਰੋਟੀਆਂ ਲਾਹ ਕੇ ਖਵਾਲਤੀਆਂ ਉਸੇ ਵੇਲੇ।
ਮੰਮੀ, ਰੋਟੀ ਘਰ ਹੀ ਪੱਕੀ ਪਈ ਸੀ, ਸਬਜ਼ੀ ਲੈ ਆਉਂਦੇ ਤੇ ਰੋਟੀ
ਪੱਕੀ ਪਈ ਤੇ ਦੋਹਰੇ ਖਾ ਲੈਂਦਾ ਤੂੰ ਮੇਰੇ ਵੰਡੇ ਦੀਆਂ ਵੀ।
ਤੁਹਾਡੀਆਂ ਹੀ।
ਨਹੀਂ, ਮੈਂ ਨਹੀਂ ਖਾਂਦੀ। ਜਦੋਂ ਮੈਨੂੰ ਸਬਜ਼ੀ ਨਹੀਂ ਚੰਗੀ ਲੱਗੀ, ਮੈਂ ਰੋਟੀਆਂ ਨੂੰ ਕੀ ਕਰਨਾ?
ਓ ਮੰਮੀ, ਸਾਰਾ ਕੁਝ ਬਣਿਆ ਹੋਵੇ ਨਾ, ਫੇਰ ਨਹੀਂ ਇਦਾਂ ਕਰੀਦਾ।
ਆਹੋ ਬਣਿਆ ਵਾ, ਪਤਾ ਮੈਨੂੰ ਜਿੰਨਾ ਕੁ ਬਣਿਆ ਵਾ ਸਾਰਾ ਕੁਛ। ਤੂੰ ਤੇ ਉਹਦੀ ਸਾਈਡ ਹੀ ਲੈਂਦਾ ਰਹਿਣਾ ਸਾਰੀ ਉਮਰ, ਉਹਦੀ ਸਾਈਡ ਹੀ ਲੈਂਦਿਆਂ ਨੇ ਮਰ ਜਾਣਾ ਵਾ।
ਓ ਮੰਮੀ, ਇਹੋ ਜਿਹੀ ਗੱਲ ਨਹੀਂ ਆ।
ਹਾਂ।
ਨਾਲੇ ਤੁਸੀਂ ਨਾ ਆ ਫੋਕੇ ਜਿਹੇ ਵਹਿਮ ਨਾ ਪਾਲੀ ਛੱਡੋ ਆਪਣੇ ਦਿਮਾਗ 'ਚ।
ਅੱਛਾ।
ਪੂਰਾ ਘਰ ਹੀ ਤੁਹਾਡੇ ਸਿਰ ਤੇ ਆ।
ਸੱਚੀ? ਮੈਨੂੰ ਤਾਂ ਲੱਗਦਾ ਨਹੀਂ ਵੀ ਮੇਰੇ ਸਿਰ ਤੇ ਕੋਈ ਹੈਗਾ ਵਾ।
ਅੱਛਾ, ਹੁਣ ਮਜ਼ਾਕ ਡਏ ਜੇ ਕਰਨ?
ਕੁਛ ਸਮਝ ਲੈ ਤੂੰ ਮੈਨੂੰ, ਜਦੋਂ ਤੁਸੀਂ ਨਹੀਂ ਕੁਛ ਸਮਝਦੇ ਤੇ ਮੈਂ ਤੁਹਾਨੂੰ ਕੀ ਸਮਝਾਂ?
ਉਹ ਸਮਝਦੇ ਕਿਉਂ ਨਹੀਂ, ਮਾਂ ਵਾ ਸਾਡੀ ਤੂੰ।
ਚੱਲ ਮਾਂ ਵਾ, ਤੂੰ ਸਮਝੀ ਜਾ, ਮੈਂ ਨਹੀਂ ਉਹ ਮਾਂ ਬਣਦੀ ਹੁਣ ਤੁਹਾਡੀ। ਜੇ ਮੈਨੂੰ ਰੋਟੀ ਟੁੱਕ ਨਹੀਂ ਟਾਈਮ ਨਾਲ ਦੇਣਾ, ਮੈਂ ਕਿਉਂ ਮਾਂ ਸਮਝਾਂ?
ਵੇਖਿਆ ਮੰਮੀ ਦਾ ਗੁੱਸਾ? ਗੁੱਸਾ ਵੀ ਕਾਹਦਾ, ਥੋੜਾ ਟਾਈਮ ਹੀ ਆ, ਮੈਨੂੰ ਪਤਾ ਵਾ। ਹਟ ਜਾਣਾ, ਆਪੇ ਠੰਡਾ ਹੋ ਜਾਣਾ। ਚੱਲ ਮੈਂ ਜਾਨਾ ਬਾਹਰ ਨੂੰ, ਪਰ ਫੋਨ ਹੀ ਮੇਰਾ ਘਰ ਰਹਿ ਗਿਆ ਵਾ ਤੇ ਅੰਦਰ ਪਿਆ ਵਾ। ਮੈਂ ਲੈ ਆਵਾਂ ਪਹਿਲਾਂ ਫੋਨ।
ਵੇਖਿਆ ਕਿੱਦਾਂ ਦੌੜਾ ਹੀ ਆਇਆ ਗਾੜੀ ਛੇਤੀ ਨਾਲ, "ਮੰਮੀ, ਤੇਰੀ ਕੌਲੀ ਕਿੱਥੇ ਗਈ?" ਜਿੱਦਾਂ ਮੈਨੂੰ ਟਿੱਚਰਾਂ ਜਿਹੀਆਂ ਕਰਦਾ ਵਾ। ਦੱਸ, ਇੱਥੇ ਰੋਟੀਆਂ ਪੱਕੀਆਂ ਪਈਆਂ, ਤੂੰ ਉੱਧਰ ਐਵੇਂ ਖਾ ਆਈ। ਜਦੋਂ ਮੇਰੀ ਇੰਨੀ ਇੱਜ਼ਤ ਅਗਲੀ ਕਰਦੀ ਆ ਤੇ ਦੋ ਰੋਟੀਆਂ ਖਾ ਲਈਆਂ ਤੇ ਕੀ ਆਖਰ ਆ ਗਈ? ਰੋਟੀਆਂ ਮੈਂ ਇਹਨਾਂ ਦੀਆਂ ਨੂੰ ਪੱਕੀਆਂ ਨੂੰ ਕੀ ਕਰਨਾ ਵਾ? ਜੋ ਕੁਛ ਆਂਹਦੀ ਉਹ ਕੁਛ ਕਰਦਾ। ਵੇ ਹੁਣ ਅੰਦਰ ਵੜਿਆ ਈ ਉਹ, ਫੋਨ ਲੈਣ ਗਿਆ, ਗਿਆ ਬਾਹਰ ਕਿਤੇ ਨਿਕਲਿਆ ਹੀ ਨਹੀਂ ਹੁਣ। ਪਤਾ ਨਹੀਂ ਉਹਨੂੰ ਕੀ ਦੱਸੀ ਜਾਂਦਾ ਹੋਣਾ ਕਿ ਮੰਮੀ ਆ ਗਈ ਓ। ਗੱਲਾਂ ਬਾਤਾਂ ਕਰਨ ਡਿਆ ਹੋਣਾ। ਮੰਮੀ ਨੇ ਤੇ ਘਰੇ ਹੀ ਆਉਣਾ, ਮੰਮੀ ਨੇ ਕਿੱਥੇ ਜਾਣਾ? ਮਰ ਗਈ ਮੈਂ ਘਰ ਬਣਾਉਂਦੀ ਤੇ ਹੁਣ ਮੈਂ ਘਰ ਛੱਡ ਦੇਣਾ ਵਾ ਨਾ ਮਾਰਿਆ। ਤੇ ਗੱਲਾਂ ਕਰਦੀ ਪੁੱਠੀਆਂ ਸਿੱਧੀਆਂ ਸਿਖਾਲਦੀ, ਕੀ ਪਤਾ ਕੀ ਗੱਲਾਂ ਕਰਦੀ ਰਹਿੰਦੀ। ਉਹੋ ਜਿਹਾ ਇਹ ਮਗਰ ਲੱਗਾ ਜਿਹੜਾ ਤੇ ਮੈਨੂੰ ਟਿੱਚਰਾਂ ਜਿਹੀਆਂ ਕਰਦਾ ਤੇ ਗਾੜੀ ਮਨਾਉਂਦਾ ਫਿਰ ਆਣ ਕੇ, ਇਹ ਮੰਮੀ ਆਉਂ ਜਾਉਂ, ਤੇਰੇ ਸਿਰ ਤੇ ਘਰ ਵਾ, ਫਲੈਣ ਵਾ, ਢੀਂਗ ਵਾ। ਮੈਂ ਇਹਦੀ ਕਾਹਦੀ ਮਾਂ ਵਾਂ, ਇਹ ਤੇ ਮੇਰਾ ਪਿਓ ਬਣ ਬਣ ਬਹਿੰਦਾ। ਗੱਲਾਂ ਹੀ ਉੱਥੋਂ ਕੱਢਦਾ ਜਿੱਥੋਂ ਕੋਈ ਕੱਢੇ ਨਾ। ਨਿੱਕੀ ਨਿੱਕੀਆਂ ਨਿੱਕੀ ਨਿੱਕੀਆਂ ਸਿਖਾਲਦੀ ਰਹਿੰਦੀ ਦਿਨ ਰਾਤ ਨੂੰ। ਕੁਛ ਨਾ ਕੁਛ ਚੁੱਕਣਾ ਦੇਈ ਜਾਣੀ ਜਦੋਂ ਬੰਦੇ ਨੂੰ। ਤੇ ਸਿਆਣਿਆਂ ਆਖਿਆ ਠੋਕਰਾਂ ਖਾ ਖਾ ਕੇ ਤੇ ਪੱਥਰ ਗੋਲ ਹੋ ਜਾਂਦਾ, ਤੇ ਚੁੱਕਣਾ ਤੇ ਆਣ ਆਣ ਕੇ ਉਹਨੇ ਵੀ ਹੋਣਾ ਹੀ ਓਦਾਂ ਦਾ ਹੀ। ਕਰ ਲੈ ਜੋ ਕਰਨਾ ਵਾ, ਮੈਨੂੰ ਕਾਹਦੀ ਪਰਵਾਹ ਇਹਦੀ ਪਈ, ਚਵਲ ਜਿਹੀ।
ਸੁੱਖ।
ਹਾਂਜੀ।
ਮੰਮੀ ਆ ਗਈ ਆ ਬਾਹਰ?
ਆਹੋ, ਉਹ ਬੈਠੇ ਸਾਹਮਣੇ।
ਤੇ ਚਾਹ ਬਣਾਈ ਆ ਮੰਮੀ ਲਈ? ਆਪਾਂ ਤੇ ਪੀ ਲਈ ਆ ਤੇ ਮੰਮੀ ਲਈ ਜਿਹੜੀ ਬਣਾਈ ਦੇ ਦੇਣੀ।
ਹਾਂ, ਮੈਂ ਥਰਮੋਸ ਚ ਪਾਈ ਹੈਗੀ ਆ।
ਬਹੁਤ ਗੁੱਸੇ ਜੀ ਉਹ ਮਾਤਾ।
ਕਿਉਂ?
ਮੈਂ ਤੇ ਉਦਾਂ ਸਹਿ ਸੁਭਾਏ ਪੁੱਛਿਆ, ਮੰਮੀ ਕੌਲੀ ਕਿੱਥੇ ਆ?
ਹਾਂ।
ਮੰਮੀ ਦੇ ਅੱਗੋਂ ਟੁੱਟ ਕੇ ਪੈ ਗਈ, ਮੈਂ ਆਪਣੀ ਦਰਾਣੀ ਜਠਾਣੀ ਵੱਲ ਗਈ ਸੀ।
ਹਾਂ।
ਅਹੇ ਉਹ ਮੈਨੂੰ ਦੋ ਰੋਟੀਆਂ ਨਾ ਖਵਾਲ ਸਕਦੀ, ਮੈਂ ਸਬਜ਼ੀ ਲੈਣ ਗਈ ਸੀ। ਆਓ ਭਗਤ ਕੀਤੀ ਉਹਨੇ ਮੇਰੀ।
ਵੇਖਾਂ।
ਆ ਤੇ ਚੱਲ ਤੂੰ ਚਾਹ ਦੇ ਕੇ ਆ ਤੇ ਮੈਂ ਇੱਥੇ ਹੀ ਬਹਿ ਜਾਣਾ, ਕਿਤੇ ਹੋਰ ਨਾ ਹੋਵੇ ਇੱਕ ਦੂਜੇ ਦੇ ਹੱਥੋਂ ਪਾਈ ਹੋਇਓ ਤੇ ਤੁਹਾਨੂੰ ਛਡਾਉਣਾ ਪਵੇ।
ਅੱਛਾ, ਤੁਸੀਂ ਉਹਨਾਂ ਨੂੰ ਟੀਚਰਾਂ ਕਰੋਗੇ? ਦੱਸ, ਇੱਥੇ ਤੱਕ ਨੌਬਤ ਆ ਗਈ ਹੈ। ਚੱਲ ਬਹਿ ਜਾਓ, ਇੱਥੇ ਸਾਹਮਣੇ ਹੀ ਬਹਿ ਜਾਓ ਫਿਰ, ਇੱਧਰ ਹੋਣਾ ਨਾ ਬਾਹਰ ਫਿਰ ਰਾਖੀ ਰੱਖਿਓ।
ਆਹੋ, ਇਹ ਵੀ ਗੱਲ ਹੈਗੀ।
ਚੱਲ ਮੰਮੀ ਮੇਰੇ ਨਾਲ ਤਾਂ ਚੱਲ ਮੰਨਿਆ, ਤੁਹਾਡੇ ਨਾਲ ਕਿਹੜੀ ਗੱਲੋਂ ਗੁੱਸਾ ਵਿਖਾਉਣ ਡਈ ਹੈ?
ਕੀ ਪਤਾ, ਮੈਂ ਕਿਹੜੀ ਤੇਰੀ ਸਾਈਡ ਲੈਣਾ ਕੱਲੀ, ਤੇਰੇ ਸਾਹਮਣੇ ਮੰਮੀ ਦੀ ਵੀ ਸਾਈਡ ਲੈਣਾ ਹੀ ਆ।
ਚੱਲ ਕੋਈ ਗੱਲ ਨਹੀਂ, ਹੋਊ ਗੁੱਸਾ ਫਿਰ। ਚੱਲ ਮੈਂ ਚਾਹ ਪਹਿਲਾਂ ਮੰਮੀ ਨੂੰ ਪੁੱਛ ਲਾਂ ਤੇ ਚਾਹ ਪੀਣੀ ਹੈ ਫਿਰ ਮੈਂ।
ਮਰਜ਼ੀ ਆ ਤੇਰੀ।
ਚੱਲ।
ਮੈਂ ਤੇ ਕਹਿੰਦਾ ਲਿਆ ਕੇ ਪਾ ਕੇ ਤੇ ਫੜਾ ਦੇਗਾ।
ਪਹਿਲਾਂ ਪੁੱਛ ਲੈਣੀ, ਜੇ ਅਗਲੀ ਕਹੂਗੀ ਕਿ ਮੈਂ ਠਹਿਰ ਕੇ ਪੀਣੀ ਹੈ ਤੇ ਫਿਰ ਮੈਂ ਠਹਿਰ ਕੇ ਫੜਾ ਦੂੰਗੀ, ਬਣੀ ਤੇ ਪਈ ਆ ਹੁਣ ਚਾਹ।
ਚੱਲ ਪੁੱਛ ਲੈ ਫਿਰ ਜਾ ਜਾ ਕੇ।
ਮੰਮੀ ਜੀ, ਚਾਹ ਬਣੀ, ਚਾਹ ਲਿਆਦਾ ਮੈਂ ਤੁਹਾਨੂੰ?
ਨਹੀਂ ਭੈਣਾ, ਮੈਨੂੰ ਤੇਰੀ ਚਾਹ ਨਹੀਂ ਚਾਹੀਦੀ। ਮੇਰੇ ਸਿਰ 'ਚ ਸਵਾਹ ਪਾ ਦੇ ਮਾਸਾ। ਜਿੰਨੀ ਕੁ ਤੂੰ ਮੈਨੂੰ ਰੋਟੀ ਖਵਾਲਤੀ, ਉਨੀ ਕੁ ਤੂੰ ਮੈਨੂੰ ਚਾਹ ਪਿਉਣੀ ਆ।
ਤੇ ਮੈਂ ਤੁਹਾਨੂੰ ਰੋਟੀ ਤੋਂ ਕਦੋਂ ਮਨਾ ਕੀਤਾ ਸੀ?
ਹਾਂ, ਕੀਤਾ ਨਹੀਂ ਮਨਾ। ਜਿਹੜੀ ਗੱਲ ਮੈਂ ਨਹੀਂ, ਉਹ ਤੂੰ ਜਿੱਦ ਕੇ ਕਰਦੀ ਆ ਕੰਮ। ਕਿੱਡੀ ਖੱਟੀ ਕੜ੍ਹੀ ਬਣਾ ਕੇ ਮੇਰੇ ਮੱਥੇ ਮਾਰੀ ਸੀ।
ਤੇ ਮੰਮੀ, ਤੁਸੀਂ ਹੋਰ ਕੁਛ ਦੱਸ ਦਿੰਦੇ, ਮੈਂ ਤੁਹਾਨੂੰ ਹੋਰ ਕੁਛ ਬਣਾ ਦਿੰਦੀ।
ਤੇ ਤੈਨੂੰ ਨੀ ਆਪਣੇ ਆਪ ਦੀਂਹਦਾ? ਕੀ ਗੱਲ, ਪੱਟੀ ਬੰਨ੍ਹੀ ਤੂੰ ਅੱਖਾਂ ਤੇ? ਉਹਨੇ ਪਨੀਰ ਬਣਾ ਕੇ ਰੱਖਿਆ ਸੀ, ਉਹ ਮਾਸਾ ਮੈਨੂੰ ਭੁੰਨ ਦਿੰਨੀ, ਇੱਕ ਵਾਰੀ ਕਹਿਨੀ ਉਹ ਤਾਂ ਸਹੀ।
ਤੇ ਮੈਨੂੰ ਤਾਂ ਤੁਸੀਂ ਪਤਾ ਨਹੀਂ ਲੱਗਣ ਦਿੱਤਾ। ਮੈਂ
ਆਹੋ, ਹੁਣ ਤੂੰ ਮੈਨੂੰ ਲੱਗੀ ਚਾਹ ਪਿਆਉਣ, ਮੈਂ ਖਾਈ ਰੋਟੀ ਵੀ। ਇੱਕ ਉਹ ਇਹ ਜਿਹੜਾ ਅੰਦਰ ਵੜ ਕੇ ਬਹਿ ਗਿਆ, ਉਹਦਾ ਇਰਾਦਾ ਨਾ ਮੈਂ ਵੇਹਨਾ ਭਲਾ ਵੀ ਲੜਦੀਆਂ ਵਾ ਇਹ। ਇੱਥੇ ਗੱਲਾਂ ਨੋਟ ਕਰੂਗਾ ਨਾ ਹੁਣ ਵੀ ਮੇਰੀ ਮਾਂ ਕੀ ਆਂਦੀ ਮੇਰੀ ਨਾਲ ਦੀ ਨੂੰ। ਬਥੇਰਾ ਤੈਨੂੰ ਮੈਂ ਫੁੱਲਾਂ ਵਾਂਗੂ ਰੱਖਿਆ ਸੀ। ਪਹਿਲਾਂ ਨਵੀਂ ਨਵੀਂ ਮਾੜੀ ਮਾੜੀ ਗੱਲ ਤੇ, ਨਿੱਕੀ ਨਿੱਕੀ ਗੱਲ ਤੇ ਰੋਸੇ ਕਰ ਕਰ ਅੰਦਰ ਵੜ ਜਾਂਦੀ ਸੀ। ਹੁਣ ਐ ਖਲੋਨੀ ਆਕੜ ਕੇ ਤੇ ਗਾੜੀ ਲੜਾਈਆਂ ਲੈਨੀ ਆ। ਮੈਨੂੰ ਤੇਰਾ ਮੂੰਹ ਨਹੀਂ ਚੰਗਾ ਲੱਗਦਾ, ਮੈਨੂੰ ਵੇਖਣ ਨੂੰ ਨਹੀਂ ਜੀ ਕਰਦਾ ਤੇਰੀ ਵੱਲ। ਐਡੀ ਚਵਲ ਹੋ ਗਈ ਕਿਤੇ ਤੂੰ, ਮੈਨੂੰ ਅੱਗ ਲਾ ਦਿੰਨੀ ਸੱਤੀ ਕੱਪੜੀ।
ਹੁਣ ਮੈਂ ਤੁਹਾਨੂੰ ਕੀ ਕਿਹਾ? ਮੈਂ ਚਾਹ ਪੁੱਛਣ ਆਈ ਸਗੋਂ ਤੁਸੀਂ ਮੰਮੀ ਮੈਂ
ਨਹੀਂ ਭੈਣਾ, ਮੈਨੂੰ ਤੇਰੀ ਚਾਹ ਨਹੀਂ ਚਾਹੀਦੀ। ਮੈਂ ਆਪੇ ਜਿੱਥੋਂ ਲੰਗਰ ਖਾ ਲਿਆ, ਉੱਥੋਂ ਮੈਂ ਚਾਹ ਪੀ ਲੂੰਗੀ ਬਸ। ਜਿੱਥੋਂ ਮੈਨੂੰ ਰੋਟੀ ਪਾਣੀ ਜੁੜ ਕੇ ਚਾਹ ਪੀ ਆਈ ਮੈਂ ਉੱਥੋਂ।
ਫਿਰ ਮੰਮੀ, ਜਦੋਂ ਤੈਨੂੰ ਬਾਹਰ ਦੇ ਖਵਾਲਦੇ, ਫਿਰ ਤੈਨੂੰ ਘਰ ਦੇ ਕਿੱਥੇ ਚੰਗੇ ਲੱਗਣੇ? ਬਾਹਰ ਦੇ ਵੀ ਜਾਣ ਕੇ ਤੈਨੂੰ ਫਿਰ ਰੋਟੀਆਂ ਖਵਾਲਦੇ ਆ।
ਆਹੋ, ਜਾਣ ਕੇ ਖਵਾਲਦੇ, ਜਦੋਂ ਤੂੰ ਨਹੀਂ ਖਵਾਲਦੀ ਤੇ ਲੋਕਾਂ ਦੇ ਆਪ ਹੀ ਚੰਗੇ ਬਣਨਾ।
ਜਦੋਂ ਮੈਂ ਪਕਾ ਕੇ ਰੱਖੀ, ਨਾ ਪਕਾਈ ਹੋਏ, ਫਿਰ ਤੇ ਤੁਸੀਂ ਮੰਮੀ ਗੱਲ ਵੀ ਕਰੋ।
ਤੂੰ ਪਕਾ ਕੇ ਰੱਖ ਦੇ ਨਾ, ਜਿੱਦਣ ਅੱਗੇ ਤੂੰ ਪਕਾ ਕੇ ਰੱਖਿਆ ਤੇ ਤੈਨੂੰ ਮੈਂ ਕਿਹਾ, ਪੁੱਤ ਮੈਨੂੰ ਦੋ ਰੋਟੀਆਂ ਲਿਆ ਦੇ, ਮੈਂ ਖਾਵਾਂ। ਮੇਰੇ ਕੋਲ ਪਾ ਕੇ ਨਹੀਂ ਦਿੱਤੀਆਂ ਜਾਂਦੀਆਂ, ਖਾ ਲੋ ਪਾ ਕੇ। ਕਿੱਡੇ ਐਕਸ਼ਨ ਝਾੜਦੀ ਸੀ। ਮੈਨੂੰ ਭਲਾ ਭੁੱਲ ਜਾਂਦੀਆਂ ਕਿਤੇ? ਤੈਨੂੰ ਮੈਂ ਆਖਿਆ ਨਾ, ਮੇਰਾ ਦਿਮਾਗ, ਮੈਮਰੀ ਮੇਰੀ ਬਹੁਤ ਕਾਇਮ ਵਾ। ਤੂੰ ਇਹ ਨਾ ਆਖੀਂ ਕਿ ਬੁੱਢੜੀ ਸ਼ਦੈਣ ਈ ਆ।
ਮੰਮੀ, ਮੈਂ ਤਾਂ ਤੁਹਾਨੂੰ ਸ਼ਦੈਣ ਵੀ ਨਹੀਂ, ਤੁਸੀਂ ਤਾਂ ਸਗੋਂ ਮੈਨੂੰ ਸ਼ਦੈਣ ਕਰ ਦੇਣ ਲੱਗੇ ਜੇ ਚੰਗੀ ਭਲੀ।
ਅੱਛਾ।
ਪਤਾ ਹੀ ਨਹੀਂ ਹੁੰਦਾ ਤੁਸੀਂ ਕਿਹੜੇ ਵੇਲੇ ਕਿਹੜੀ ਗੱਲ ਤੋਂ ਮੂੰਹ ਬਣਾ ਲੈਂਦੇ ਜੇ।
ਬੱਲੇ ਤੇਰੇ, ਸਾਰਾ ਕੁਝ ਕਰੀ ਵੀ ਜਾਨੀ, ਥੱਲਿਓਂ ਥੱਲਿਓਂ ਪੀੜੀਆਂ ਵੀ ਵੱਢੀ ਜਾਨੀ ਆ, ਤੇ ਫੇਰ ਵੀ ਤੂੰ ਆਹਨੀ ਮੈਂ ਕੀਤਾ ਹੀ ਕੁਛ ਨਹੀਂ। ਤੇਰੀ ਤੇ ਉਹ ਗੱਲ ਹੀ ਉਹ, ਉੱਠ ਨਾ ਸਕਾਂ ਤੇ ਫਿੱਟੇ ਮੂੰਹ ਗੋਡਿਆਂ ਦਾ, ਤੇ ਤੇਰਾ ਉਹ ਕੰਮ ਹੀ ਉਹ ਕਰੀ ਵੀ ਜਾਣਾ ਸਭ ਕੁਛ ਤੇ ਮੁੱਕਰ ਵੀ ਜਾਣਾ।
ਕੀਤਾ ਕੀ ਹੁਣ ਮੈਨੂੰ ਇਹ ਦੱਸੋ, ਮੈਂ ਕੀਤਾ ਕੀ ਜਿਹੜਾ ਮੈਨੂੰ ਨਹੀਂ ਪਤਾ ਲੱਗਾ ਤੇ ਤੁਹਾਨੂੰ ਪਤਾ ਲੱਗ ਗਿਆ ਵਾ?
ਤੇ ਜਿਹੜੀ ਚੁੱਕਣਾ ਮੇਰੇ ਮੁੰਡੇ ਨੂੰ ਦਿੰਦੀ ਰਹਿਨੀ ਚੱਤੋ ਪੈਰ ਉਹ ਅੰਦਰ ਜਾ ਜਾ ਉਹਨੂੰ ਸਿਖਾਲਦੀ ਰਹਿਨੀ, ਪਤਾ ਨਹੀਂ ਕੀ ਉਹਨੂੰ ਉਹਦੇ ਕੰਨ ਭਰੀ ਜਾਨੀ ਆ ਉਹਦੇ ਵੀ।
ਤੇ ਮੰਮੀ ਤੇ ਤੁਸੀਂ ਆਵਾਜ਼ ਮਾਰ ਲਓ ਉਹਨੂੰ, ਬਿਠਾ ਕੇ ਪੁੱਛ ਲਓ ਵੀ ਕੀ ਸਿਖਾਉਂਦੀ ਆ ਮੈਂ। ਤੁਸੀਂ ਫਿਰ ਅੰਦਰ ਵੜਦਾ ਵੜਨ ਈ ਨਾ ਦੋ, ਫਿਰ ਆਪਣੇ ਲਾਗੇ ਬਿਠਾ ਛੱਡੋ।
ਆਹੋ, ਲਾਗੇ ਬਿਠਾ ਛੱਡੋ ਇੱਥੇ ਉਹਨੂੰ ਮੈਂ।
ਉਹ ਤੇ ਆਂਹਦਾ ਹੁੰਦਾ ਸੀ, ਮੇਰੀ ਮੰਮੀ ਠੀਕ ਨਹੀਂ, ਮੇਰੀ ਮੰਮੀ ਕੋਲ ਕੰਮ ਨਹੀਂ ਹੁੰਦਾ। ਉਹ ਜੇ ਮੰਮੀ ਤੁਸੀਂ ਤਾਂ ਘਰ ਟਿਕਦੇ ਨਹੀਂ, ਤੁਰ ਕੇ ਉਹ ਉਧਰ ਚਲ ਜਾਂਦੇ ਜੇ।
ਹਾਂ, ਬੜਾ ਮੈਂ ਤੁਰਦੀ ਆਂ ਕਿ ਵੇਖੀਂ ਕਿਤੇ ਮੈਂ ਨਹੀਂ, ਮੈਂ ਤੇ ਘੋੜੇ ਦੇ ਚਾਲੇ ਫਿਰਦੀ ਆਂ। ਸਾਰੀ ਦਿਨ ਤੇ ਤੂੰ ਨਹੀਂ ਮੈਨੂੰ ਜੀਣ ਦਿੰਦੀ, ਚੱਤੋ ਪੈਰ ਮੇਰੇ ਕੋਲ ਭਾਂਡੇ ਮੰਜਾ ਲਾ, ਮੇਰੇ ਕੋਲ ਲੀੜੇ ਧਵਾ ਲਾ, ਆਹ ਕਰਾ ਲਾ, ਹਵੇਲੀ ਦੀਆਂ ਧਾਰਾਂ ਮੈਂ ਕੱਢਾਂ।
ਤੇ ਮੰਮੀ, ਮੱਝਾਂ ਦੀਆਂ ਧਾਰਾਂ ਦੱਸੋ ਮੈਂ ਕੱਢਣੀਆਂ? ਕੱਪੜੇ
ਆਹੋ, ਤੇ ਮੈਂ ਕਿੰਨਾ ਕੁ ਫਿਰਦੀ, ਕਿੱਥੇ ਮੈਂ ਚਲ ਗਈ ਤੁਰ ਕੇ?
ਕੱਪੜੇ ਤੁਹਾਨੂੰ ਮੇਰੇ ਪਸੰਦ ਨਹੀਂ ਆਏ, ਆਪੇ ਤੁਸੀਂ ਕਿਹਾ ਮੈਂ ਧੋ ਲੂੰਗੀ, ਹੱਥ ਨਾ ਲਾਈਂ, ਤੇ ਹੁਣ ਤੁਸੀਂ ਮੇਰੇ ਕੀ ਆ ਮੰਮੀ?
ਤੂੰ ਚੰਗੀ ਤਰ੍ਹਾਂ ਧੋਨੀ, ਤੂੰ ਜਾਣ ਕੇ ਪੁੱਠੇ ਕੰਮ ਕਰਦੀ ਆ। ਤੇਰਾ ਇਰਾਦਾ, ਤੂੰ ਹੁਣ ਆਹ ਸਬਜ਼ੀ ਕਿਉਂ ਮਾੜੀ ਬਣਾਈ ਆ? ਤੇਰਾ ਇਰਾਦਾ ਕਿ ਮੈਂ ਇੱਕ ਵਾਰੀ ਨਾ ਚੰਗੀ ਬਣਾਉਂਗੀ ਤੇ ਆਪੇ ਮੇਰੀ ਸੱਸ ਫੇਰ ਚੁੱਲ੍ਹੇ 'ਚ ਸਿਰ ਦਊਗੀ।
ਤੁਸੀਂ ਕਿਹਾ ਸੀ ਮੈਨੂੰ ਬਣਾਉਣ ਨੂੰ, ਮੈਂ ਆਪ ਹੀ ਲੱਗੀ ਸੀ ਨਾ। ਮੈਂ ਤਾਂ ਤੁਹਾਡੇ ਇਦਾਂ ਦੀ ਮੰਮੀ ਕੋਈ ਗੱਲ ਸੋਚੀ ਵੀ ਨਹੀਂ ਆ।
ਮੈਨੂੰ ਕੀ ਪਤਾ ਤੂੰ ਕੀ ਸੋਚਦੀ ਤੇ ਕੀ ਨਹੀਂ ਸੋਚਦੀ।
ਮੈਂ ਸਗੋਂ ਤੁਹਾਨੂੰ ਵੇ ਏਡੇ ਪਿਆਰ ਨਾਲ ਪੁੱਛਣ ਆਈ, ਤੁਹਾਡੀ ਚਾਹ ਬਣਾ ਕੇ ਰੱਖੀ, ਜੇ ਮੈਂ ਇਦਾਂ ਦੀ ਫਿਰ ਆਪਾਂ ਦੋਵਾਂ ਜੀਆਂ ਨੇ ਪੀ ਲੈਣੀ, ਫਿਰ ਮੈਂ ਤੁਹਾਡੀ ਬਣਾ ਕੇ ਕਿਉਂ ਰੱਖਣੀ ਸੀ?
ਤੂੰ ਮੇਰੇ ਵਾਸਤੇ ਚਾਹ ਨਾ ਬਣਾ, ਜਾ ਕੇ ਤੂੰ ਉਹ ਜਿਹੜੀ ਪਈ ਉਹ ਵੀ ਪੀ ਲਾ। ਜਾ ਹੋ ਜਾਗਾ, ਗਰਮ ਹੋ ਜਾਏਂਗੀ, ਚਾਰ ਗੱਲਾਂ ਬਾਤਾਂ ਤੈਨੂੰ ਵੱਧ ਆ ਜਾਣਗੀਆਂ ਕਰਨੀਆਂ।
ਮੰਮੀ, ਇਦਾਂ ਕਰੋ, ਉਹਨੂੰ ਆਵਾਜ਼ ਮਾਰੋ ਅੰਦਰ ਤੇ ਆਪਣੇ ਲਾਗੇ ਬਿਠਾ ਛੱਡੋ ਫਿਰ।
ਨਹੀਂ ਨਹੀਂ, ਬਹਿ ਜਾ ਕੇ ਤੂੰ ਉੱਥੇ, ਤੁਰੀ ਜਾ। ਤੈਨੂੰ ਗੱਲ ਹੀ ਹੋਰ ਹੈ ਨਹੀਂ ਕੋਈ ਵੀ ਲੜਾਈ ਤੋਂ ਸਿਵਾਏ। ਆ ਜਾਂਦੀ ਉੱਤੋਂ ਛਾਪਿਓਂ ਧੁੰਦੀ ਮੈਨੂੰ ਫੜ ਫੜ ਕੇ। ਕਿੱਡੀ ਮੈਂ ਚੂਚੀ ਆ, ਗਾੜੀ ਨਿਆਣੀ ਆ ਤੇ ਮੈਨੂੰ ਪਤਾ ਨਹੀਂ ਆ ਕੁਛ।
ਸੁਣ ਤੇ ਨਹੀਂ ਡਿਆ ਹੋਣਾ ਹੁਣ, ਕੰਨਾਂ 'ਚ ਰੂੰ ਲੈ ਲਿਆ ਹੋਣਾ ਵਾ। ਉਦੋਂ ਤਾਂ ਕਹਿੰਦੇ ਸੀ ਮੈਂ ਬਾਹਰ ਨਹੀਂ ਜਾਣਾ, ਤੁਹਾਨੂੰ ਛੁਡਾਉਣਾ ਨਾ ਪੈ ਜੇ, ਹੁਣ ਫੇਰ ਬਾਹਰ ਨਹੀਂ ਆਏ।
ਕੀ ਹੋਇਆ ਵਾ? ਚਾਹ ਫੜਾਈ ਆ?
ਫੜਾਈ ਆ। ਤੁਹਾਨੂੰ ਭਲਾ ਸੁਣ ਨਹੀਂ ਡਿਆ ਇੱਥੇ?
ਮੈਂ ਤੇ ਆਹ ਸ਼ਾਰਟਸ ਵੇਖਣ ਡਿਆ ਸੀ।
ਇੱਕ ਤਾਂ ਦੁਨੀਆ ਫੋਨਾਂ ਨੇ ਹੀ ਖਾਇਆ ਨਹੀਂ ਲੈ ਪਈ, ਅੱਗੇ ਭਾਵੇਂ ਟੋਏ 'ਚ ਡਿੱਗਣ ਡੇ ਹੋਣ ਤੇ ਜਨਤਾ ਫੋਨ ਨਹੀਂ ਛੱਡਦੀ। ਘਰ ਇੰਨਾ ਕੁ ਬਣ ਡਿਆ ਤੇ ਪੂਰੇ ਫੋਨ 'ਚ ਵੜੇ ਜੇ।
ਕੀ ਹੋਇਆ ਵਾ, ਦੱਸ ਦੇ ਸਹੀ, ਤੂੰ ਤੇ ਠੰਡੀ ਹੋ।
ਯਾਰ, ਮੰਮੀ ਤੁਹਾਡੀ ਨੇ ਇੰਨਾ ਕੁ ਬੋਲਿਆ ਨਹੀਂ, ਮੇਰੇ ਸਿਰ 'ਚ ਸਵਾਹ ਪਾ, ਫਲਾਣ ਢੀਂਗ, ਉਹਨੂੰ ਮਗਰ ਲਾਇਆ ਵਾ, ਤੁਸੀਂ ਅੰਦਰ ਵੜ ਜਾਨੀ, ਉਹਦੇ ਕੰਨ ਭਰਦੀ ਰਹਿਨੀ ਆ, ਪਿੜੀਆਂ ਵੱਢਣ ਡਈ ਥੱਲੇ ਥੱਲੇ, ਇੰਨਾ ਕੁਛ ਬੋਲਿਆ ਮੈਨੂੰ।
ਕਾਹਦੀਆਂ ਪਿੜੀਆਂ ਵੱਢਣ ਡਈ ਤੂੰ?
ਕੀ ਪਤਾ ਮੈਂ ਤੁਹਾਨੂੰ ਕੀ ਸਿਖਾਲਤਾ ਕੀ ਨਹੀਂ, ਤੁਸੀਂ ਬਾਹਰ ਨਹੀਂ ਆ ਸਕਦੇ, ਪੱਛੀ ਡੈ ਜੇ ਤੁਹਾਡੇ ਸ਼ਾਰਟਸ ਨੂੰ। ਸਾਰੀ ਦੁਨੀਆ ਬਸ ਫੋਨਾਂ 'ਚ ਹੀ ਖੁੱਭ ਗਈ।
ਯਾਰ, ਹੁਣ ਮੰਮੀ ਦਾ ਗੁੱਸਾ ਤੇ ਮੇਰੇ ਤੇ ਕੱਢਣਾ ਆਣ ਕੇ ਤੂੰ।
ਅਲੋਕਾਰ ਫੋਨ ਹੋ ਗਏ ਆ।
ਮੈਂ ਕਹਿਣਾ ਮੰਮੀ ਦਾ ਗੁੱਸਾ ਮੇਰੇ ਤੇ ਕੱਢਣਾ ਆਣ ਕੇ।
ਮੈਂ ਕਿਉਂ ਕੱਢਣਾ ਵਾ ਗੁੱਸਾ? ਯਾਰ, ਆਹ ਤੇ ਮੇਰੇ ਨਾਲ ਨਜਾਇਜ਼ ਹੋਣ ਡਿਆ ਹੁਣ।
ਕੀ ਨਜਾਇਜ਼ ਹੋਣ ਡਿਆ ਸੁੱਖ?
ਤੁਸੀਂ ਕਹੇ ਮੇਰੀ ਮੰਮੀ ਨੂੰ ਵਾਧੂ ਘਾਟੂ ਬੋਲਣਾ ਨਹੀਂ, ਮੈਂ ਨਹੀਂ ਬੋਲਦੀ। ਜੇ ਮੈਂ ਮੂੰਹ ਬੰਦ ਰੱਖਣ ਡਈ ਆ ਤੇ ਫੇਰ ਤੇ ਯਾਰ ਆਹ ਕੰਮ ਗਲਤ ਈ ਓ। ਆਹ ਤੇਰੀਆਂ ਮੈਂ ਦੋ ਰੋਟੀਆਂ ਦੇ ਆਈ ਆ, ਏਦਾਂ ਓਦਾਂ ਤੂੰ ਜਾਣ ਜਾਣ ਕੇ ਆਂਦੀ ਗਲਤ ਕੰਮ ਕਰਦੀ ਆ ਵੀ ਮੈਨੂੰ ਮੁੜ ਕੇ ਮਾਂ ਮੇਰੇ ਡਾਵੇ ਨਾ ਕੰਮ ਨੂੰ।
ਤੈਨੂੰ ਮੈਂ ਬਹੁਤੀ ਗੱਲ ਕਰਨ ਨੂੰ ਨਹੀਂ ਕਿਹਾ, ਮੈਂ ਕਿਹਾ ਸੀ ਬਸ ਇੰਨਾ ਪੁੱਛੀਂ ਵੀ ਚਾਹ ਪੀਣੀ ਕਿ ਨਹੀਂ ਪੀਣੀ।
ਮੈਂ ਵੀ ਇਹੀ ਪੁੱਛਿਆ ਸੀ, ਆਂਦੀ ਛੱਡ ਆ ਤੇਰੇ ਗੜ ਜੋੜੇ ਹੱਥ, ਮੇਰੇ ਸਿਰ 'ਚ ਸਵਾਹ ਪਾ ਚਾਹ ਦੀ ਥਾਂ ਤੇ। ਆ ਮੈਂ ਵੀ ਇੰਨਾ ਕੁ ਪੁੱਛਿਆ ਸੀ, ਮੈਂ ਕੋਈ ਵੱਧ ਗੱਲ ਨਹੀਂ ਕਰਕੇ ਆਈ ਉੱਥੇ।
ਮਾਤਾ ਵੀ ਨਾ ਜਾਣ ਕੇ ਹੀ ਤਮਾਸ਼ਾ ਲਾਉਂਦੀ ਆ ਯਾਰ। ਉਹ ਗੱਲ ਵੀ ਢੋਲ ਹੋਵੇ ਤੇ ਕੋਠੇ ਤੇ ਚੜ੍ਹ ਕੇ ਵਜਾਇਆ ਜਾਵੇ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ। ਉਹ ਕੰਮ ਥੋੜੇ ਹੀ ਦਿਨ ਆ ਵੇਖ ਲਈਂ, ਸਾਰੇ ਪਿੰਡ ਨੂੰ ਪਤਾ ਲੱਗਣਾ ਵੀ ਸਾਡੇ ਘਰ ਲੜਾਈ ਪਈ, ਸਾਡੇ ਘਰ ਕਪੱਤ ਚੱਲਦਾ।
ਤੇ ਨਾ ਮੇਰਾ ਵੀ ਉਹ ਨਹੁੰ ਨੇ ਸਿਖਾਲਤਾ, ਅੱਗੇ ਮੰਮੀ ਲਾਉਣ ਡਈ। ਜੇ ਮੰਮੀ ਦੋਵਾਂ ਚੌਵਾਂ ਘਰਾਂ ਜਾਂਦੀ ਹੋਊਗੀ ਤੇ ਦੱਸਦੀ ਨਾ ਹੋਊਗੀ? ਜੇ ਇੱਥੇ ਮੂੰਹ ਤੇ ਮੇਰਾ ਨਾਂ ਲਾਉਣ ਡਈ ਤੇ ਕੀ ਗੱਲ ਉੱਥੇ ਨਾ ਲਾਉਂਦੀ ਹੋਊਗੀ? ਵੀ ਨਹੁੰ ਸਿਖਾਲਣ ਡਈ, ਨਹੁੰ ਦੱਸ, ਨਹੁੰ ਹੀ ਪ੍ਰਧਾਨ ਕਰ ਦਿੰਦੀਆਂ ਸੱਸਾਂ ਬਾਅਦ ਚ। ਫਿਰ ਬਸ ਸਾਰਾ ਕਸੂਰ ਹੀ ਵੀ ਨਹੁੰਆਂ ਦਾ, ਮੁੰਡਿਆਂ ਨੂੰ ਪਤਾ ਨਹੀਂ ਕੀ ਸਿਖਾਲ ਦਿੰਦੀਆਂ ਵਾ।
ਹਾਲੇ ਇੰਨਾ ਸ਼ੁਕਰ ਈ ਵੀ ਮੈਂ ਘਰ ਹੀ ਹਾਂ, ਤੇ ਜੇ ਮੈਂ ਬਾਹਰ ਚੱਲ ਜਾਂਦਾ ਨਾ, ਪੱਕੀ ਗੱਲ ਹੈ ਲਾਲਾ ਲੜਾ ਉੱਚੀ ਉੱਚੀ ਹੋਣੀ ਸੀ।
ਤੇ ਤੁਹਾਡਾ ਕੀ ਇਰਾਦਾ, ਲੋਕਾਂ ਨੂੰ ਨਹੀਂ ਪਤਾ? ਗਲੀ 'ਚ ਆਪਣਾ ਘਰ, ਆਉਂਦੇ ਜਾਂਦੇ ਲੋਕੀ ਸਭ ਸੁਣਦੇ ਆ। ਰੂੰ ਨਹੀਂ ਲਿਆ ਤੁਹਾਡੇ ਵਾਂਗੂ ਲੋਕਾਂ ਨੇ ਕੰਨਾਂ 'ਚ।
ਯਾਰ ਜੇ ਲੋਕਾਂ ਨੂੰ ਪਤਾ ਵਾ ਨਾ, ਤੇ ਮੈਂ ਜਾ ਕੇ ਉੱਥੇ ਬਾਹਰ ਆਪਣੇ ਚੌਂਕ 'ਚ ਵੀ ਨਹੀਂ ਖਲੋ ਸਕਦਾ। ਹੈਂ, ਉੱਥੇ ਹੁਣ ਬੰਦੇ ਧੂੰਆਂ ਸੇਕਣ ਲੱਗ ਪਏ, ਸਾਰਾ ਸਿਆਲ ਸਾਡੇ ਇੱਥੇ ਚੌਂਕ 'ਚ ਧੂੰਆਂ ਹੀ ਸੇਕਿਆ ਜਾਣਾ। ਸਾਰਿਆਂ ਨੂੰ ਸੁਣਨਾ।
ਤੇ ਸਾਰਾ ਸਿਆਲ ਉਹਨਾਂ ਨੇ ਫਿਰ ਸਾਡੇ ਘਰ ਦੇ ਵੀ ਭਿਣਕਾਂ ਲੈਣੀਆਂ, ਸਾਰਾ ਕੁਝ।
ਉਹੀ ਮੈਂ ਕਹਿਣ ਡਿਆ ਵੀ ਜੇ ਮੈਂ ਜਾ ਕੇ ਖਲੋਤਾ ਨਾ ਉਹਨਾਂ ਲਾਗੇ, ਤੇ ਮੈਨੂੰ ਲਾ ਲਾ ਗੱਲਾਂ ਕਰਨੀਆਂ ਉਹਨਾਂ ਨੇ।
ਕਰਨੀਆਂ ਤੇ ਕਰਨੀਆਂ ਹੀ ਆ ਫਿਰ, ਮੈਂ ਕੀ ਕਰਾਂ? ਮੈਂ ਚਾਹੁੰਦੀ ਆ ਵੀ ਤੁਹਾਨੂੰ ਗੱਲਾਂ ਹੋਣ, ਵੀ ਮੈਂ ਚਾਹੁੰਦੀ ਆ। ਮੈਂ ਇੰਨੇ ਸੁਪਨੇ ਸਜਾਏ ਸੀ, ਮੈਂ ਆਪਣੀ ਸੱਸ ਨਾਲ ਰੀਲਾਂ ਪਾਇਆ ਕਰਨੀਆਂ ਏਦਾਂ ਬਣਾ ਕੇ ਵੀ ਮੇਰੀ ਸੱਸ ਸਹੇਲੀਆਂ ਵਰਗੀ, ਮੈਂ ਮੌਜਾਂ ਕਰਦੀ ਨੀ ਕੁੜੀਓ, ਰੀਲ ਤੇ ਸੋਚਿਆ ਸੀ ਵੀ ਮੈਂ ਪਾਉਂਗੀ। ਸਵਾਹ ਰੀਲਾਂ ਰੂਲਾਂ ਸਭ ਵਿੱਚੇ ਰਹਿ ਗਈਆਂ।
ਤੇ ਲੈ ਜਾਨੀ ਮੈਨੂੰ ਵੀ ਨਾਲ ਹੁਣ ਗੱਲ ਕਰਨ, ਮੈਂ ਬਣਾ ਹੀ ਦਿੰਦਾ ਤੁਹਾਡੀ ਰੀਲ।
ਆਹੋ, ਬਣਾ ਹੀ ਦਿੰਦੇ ਤੁਸੀਂ।
ਹਾਂ।
ਇੰਨੇ ਅਰਮਾਨ ਸੀ ਮੈਂ ਆਪਣੀ ਸੱਸ ਨਾਲ ਜਾਇਆ ਕਰਨਾ, ਮੈਂ ਕਿਹਾ ਘਰ ਵਾਲਾ ਮੇਰਾ ਫੌਜੀ, ਉਹਨੇ ਤੇ ਆਪਣੀ ਫੌਜ ਚ ਹੋਇਆ ਕਰਨਾ, ਮੈਂ ਬਾਜ਼ਾਰ ਜਾਇਆ ਕਰਨਾ, ਕਿਤੇ ਜਾਇਆ ਕਰਨਾ, ਆਪਣੀ ਸੱਸ ਨਾਲ ਜਾਇਆ ਕਰਨਾ। ਮੇਰੇ ਤਾਂ ਸੁਪਨੇ ਰਹਿ ਗਏ ਕਿ ਨਹੀਂ ਵਿੱਚੇ ਹੀ। ਮੈਂ ਕਹਿੰਦਾ ਮੰਮੀ ਜੀ ਚਲੋ ਏਦਾਂ ਚੱਲੀਏ, ਮੰਮੀ ਜੀ ਉਹ ਕਰਨ ਚੱਲੀਏ। ਮੈਂ
ਸੁੱਖ ਬੱਸ ਕਰ ਯਾਰ, ਮੈਨੂੰ ਤੇ ਸਿਰ ਪਾਟਣ ਲੱਗ ਪਿਆ ਈ ਇਹੋ ਜਿਹੀ ਗੱਲ ਸੁਣ ਸੁਣ ਕੇ। ਆਹ, ਕੀ ਕਰਾਂ ਮੈਂ ਯਾਰ?
ਤੁਸੀਂ ਕੀ ਕਰਨਾ ਵਾ? ਤੁਹਾਡੇ ਨੂੰ ਤਾਂ ਮੈਂ ਦੱਸਣ ਡਈ ਸਿਰ
ਜਦੋਂ ਬੰਦੇ ਦੇ ਘਰ ਲੜਾਈ ਹੋਵੇ ਨਾ, ਬੰਦਾ ਸਰੀਰੋਂ ਨਹੀਂ, ਫਿਰ ਦਿਮਾਗੋਂ ਤੰਗ ਹੋ ਜਾਂਦਾ, ਸ਼ਦਾਈ ਹੋ ਜਾਂਦਾ, ਸ਼ਦਾਈ।
ਤੇ ਮੈਂ ਨਹੀਂ ਸ਼ਦੈਣ ਹੋਈ ਜਿਹਨੂੰ ਇੰਨੀਆਂ ਮੰਮੀ ਨੇ ਗੱਲਾਂ ਕੀਤੀਆਂ ਵਾ। ਤੁਹਾਡਾ ਜ਼ਿਆਦਾ ਦਿਮਾਗ ਖਰਾਬ ਹੁੰਦਾ।
ਫੋਨ ਆਇਆ, ਉਹ ਨਨਾਣ ਦਾ ਹੀ ਆ, ਸੁੱਖੀ ਦਾ ਹੀ ਆਪ ਦਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਕੀ ਹਾਲ ਚਾਲ ਜੀ ਤੁਹਾਡਾ?
ਹਾਂ, ਠੀਕ ਠਾਕ ਸਭ? ਕੀ ਹਾਲ ਜੇ ਲਵ ਦਾ ਹੁਣ? ਠੀਕ ਜੇ ਹੁਣ? ਤੁਸੀਂ ਤੇ ਮੇਰੀ ਗੱਲ ਵੀ ਨਹੀਂ ਕਰਾਈ। ਕੱਲ ਤੇ ਤੁਸੀਂ ਆਖਣ ਡਏ ਸੀ ਮੈਂ ਫੋਨ ਤੇ ਗੱਲ ਕਰਾਉਂਗੀ, ਹੁਣ ਤੁਸੀਂ ਕਹਿਣ ਡਏ ਓ ਦਵਾਈ ਲੈਣ ਗਿਆ ਵਾ। ਫੇਰ ਮੇਰੀ ਗੱਲ ਕਰਾਇਓ, ਆਊਗਾ ਤੇ ਫੇਰ ਆਖਣਾ ਮਾਮੀ ਨੇ ਪੁੱਛਿਆ ਨਹੀਂ ਫੋਨ ਲਾ ਕੇ, ਤੇ ਮੇਰੇ ਕੋਲ ਨੰਬਰ ਹੈ ਨਹੀਂ ਉਹਦਾ। ਹਾਂਜੀ, ਹਾਂਜੀ। ਹੋਰ ਬੇਬੀ ਦੀ ਗੁੜੀਆ ਠੀਕ ਠਾਕ ਵਾ? ਹਾਂ। ਅੱਛਾ, ਆਈ ਆ? ਲਵ ਦਾ ਕਰਕੇ ਆਈ ਹੋਣੀ ਨਾ। ਨਾਲੇ ਮਾਮੇ ਨਾਲ ਖੇਡਦੀ ਹੋਣੀ ਹੁਣ ਕੇ। ਅੱਛਾ, ਚੁੱਕੀ ਫਿਰਨਾ, ਹੋਰ ਉਹਨੇ ਕਰਨਾ ਵਿਹਲੇ ਨੇ ਹੁਣ। ਹਾਂ। ਹੋਰ ਭਾਈ ਸਾਡਾ ਕੀ ਕਰਦਾ ਹੁੰਦਾ ਅੱਜ ਕੱਲ? ਵਿਹਲਾ ਹੀ ਰਹਿੰਦਾ। ਕਣਕ ਬੀਜ ਲਈ ਆ? ਅੱਛਾ, ਉਸੇ ਵੱਤਰ ਦੀ ਬੀਜ ਲਈ, ਤਾਂ ਵੀ ਚੰਗਾ ਸੀ ਤੇ ਇੱਕ ਪੈਲੀ ਨੂੰ ਪਾਣੀ ਲਾ ਬੈਠੇ ਈ ਉਹ। ਹਾਂ, ਤੇ ਉਹ ਵੱਤੇ ਹੀ ਨਹੀਂ ਆਉਣ ਡਿਆ ਕਿਤੇ ਥਾਂ। ਮੈਂ ਤਾਂ ਸਮਝਿਆ ਮੁੱਢਾਂ 'ਚ ਹੀ ਲਾਇਆ ਹਣਿਆ ਪਾਣੀ, ਤੇ ਉਹ ਤੇ ਇਹਨਾਂ ਨੇ ਵਾਹ ਕੇ ਲਾਇਆ। ਉਹ ਨਹੀਂ ਆਉਂਦੀ ਹੁਣ ਭੈਣ ਵੱਤੇ ਹਜੇ। ਨਹੀਂ ਨਹੀਂ, ਦੂਜੀ ਤੇ ਉੱਗ ਖਲੋਤੀ ਆ, ਹੁਣ ਤੇ ਪਾਣੀ ਲਾਉਣ ਵਾਲੀ ਹੋ ਗਈ ਆ। ਹਾਂਜੀ ਹਾਂਜੀ, ਸਹਿਲ ਵੀ ਠੀਕ ਠਾਕ ਵਾ ਭੈਣ? ਗਿਆ ਹਵੇਲੀ ਨੂੰ ਹੁਣੇ ਗਿਆ ਈ ਉਹ। ਆਹੋ, ਨੂੰਹ ਨੇ ਕੀ ਕਰਨਾ ਵਾ? ਲੜਾਈ ਦੀ ਜੜ ਕਿਤੇ। ਮੇਰਾ ਤੇ ਭੈਣਾ ਉਹਨੇ ਜੀਣਾ ਹਰਾਮ ਕੀਤਾ, ਤੈਨੂੰ ਕੀ ਪਤਾ, ਕੀ ਦੱਸਾਂ, ਮੈਂ ਤੇ ਦੱਸਦੀ ਨਹੀਂ ਆ। ਉਹ ਕੁਛ ਨਾ ਪੁੱਛ ਭੈਣ, ਮੇਰਾ ਤੇ ਜੀ ਕਰਦਾ ਘਰੋਂ ਨਿਕਲ ਹੀ ਜਾਵਾਂ ਕਿਸੇ ਬੰਨੇ। ਫੇਰ ਡਰਦੀ ਕੀ ਕਰਾਂ, ਭਰਿਆ ਘਰ ਛੱਡ ਕੇ ਜਾਣ ਨੂੰ ਵੀ ਨਹੀਂ ਜੀ ਕਰਦਾ, ਘਰੋਂ ਨਿਕਲਣ ਨੂੰ ਵੀ। ਨਹੀਂ ਤੇ ਬਹੁਤ ਹੀ ਮੇਰੀ ਜਾਨ ਨਾ ਕੜਿੱਕੀ 'ਚ ਹੀ ਅੜੀ ਪਈ ਆ। ਦੁਖੀ ਹੋਈ ਮੈਂ ਸੱਚੀ ਇਹਦੇ ਹੱਥੋਂ ਕਿਤੇ, ਕਿੱਦਾਂ ਦੀ ਨੂੰਹ ਮੇਰੀ ਆ ਗਈ ਆ, ਕਿਤੇ ਗੱਲ ਹੀ ਛੱਡ ਦੇ ਤੂੰ। ਚੱਲ ਮੈਂ ਤੇ ਸੋਚਦੀ ਆ ਵੀ ਕੱਲ ਨੂੰ ਦੂਜਾ ਵਿਆਹੂੰਗੀ, ਉਹ ਚੱਜ ਦੀ ਆ ਜਾਊਗੀ ਕਿਤੇ ਤੇ ਫੇਰ ਹੀ ਆ ਮੇਰੀ ਜ਼ਿੰਦਗੀ ਕਿਤੇ ਨਿਕਲ ਜੂਗੀ 4 ਸਾਲ। ਨਹੀਂ ਤੇ ਇਹ ਤੇ ਬੜੀ ਲੜਾਕੀ ਓ। ਹਾਂ ਹਾਂ। ਉਹ ਯਾਰ, ਮੈਂ ਤੇ ਸੁਭਾਅ ਆਪਣਾ ਬਦਲਦੀ ਆ, ਪਰ ਉਹ ਥੋੜੀ ਬਹੁਤੀ ਇਲਤਾਂ ਜਿਹੀਆਂ ਲਾਉਂਦੀ ਰਹਿੰਦੀ ਆ, ਕਰਦੀ ਰਹਿੰਦੀ ਆ ਕੁਛ ਨਾ ਕੁਛ। ਤੇ ਕੀ ਕਰਾਂ ਫਿਰ ਮੈਂ, ਦੱਸ ਮੈਨੂੰ ਤੂੰ ਵੀ। ਤੇਰੀ ਹਜੇ ਆਈ ਨਹੀਂ ਨਾ ਭੈਣ, ਤਾਂ ਕਰਕੇ ਤੈਨੂੰ ਗੱਲਾਂ ਆਉਂਦੀਆਂ ਵਾ। ਜਿੱਦਣ ਤੇਰੀ ਆ ਗਈ ਨਾ ਨੂੰਹ, ਫੇਰ ਤੈਨੂੰ ਪਤਾ ਲੱਗਣਾ ਵਾ। ਮੈਨੂੰ ਪੁੱਛ ਕੇ ਵੇਖ ਕਿੱਦਾਂ ਘੜੀ ਲੰਘਣ ਡਈ ਆ। ਅਗਲੀਆਂ ਮੁੰਡੇ ਵੀ ਮਗਰ ਲਾ ਲੈਂਦੀਆਂ।
ਹਾਂ। ਅੱਛਾ, ਮੈਂ ਟਲ ਜਿਆ ਕਰਾਂ, ਮੈਂ ਢਾਲੂ ਰੱਖਾਂ ਆਪਣਾ ਤੇ ਉਹ ਨਾ ਟਲੇ, ਮੈਂ ਕਿਉਂ ਨੀਵੀਂ ਹੋਵਾਂ? ਮੈਨੂੰ ਇੱਕ ਸੁਣਾਊ ਤੇ ਮੈਂ ਵੀ ਦੋ ਸੁਣਾਉਂਗੀ ਕਿ ਉਹ ਨੂੰਹ ਆ ਤੇ ਮੈਂ ਸੱਸ ਵਾਂ। ਆਹ ਤੇ ਫਿਰ ਗੱਡੀ ਇਦਾਂ ਹੀ ਚੱਲਣੀ ਭੈਣ, ਇਦਾਂ ਹੀ ਚੱਲੀ ਜਾਵੇ ਜਿੱਦਾਂ ਚੱਲਦੀ, ਫਿਰ ਜੇ ਲੜ ਕੇ ਚੱਲਣੀ ਤੇ ਲੜ ਕੇ ਚੱਲੀ ਜਾਵੇ। ਆ ਤੇਰੇ ਕੋਲ ਲੈ ਕੇ ਆਉਣਾ ਸੀ ਉਹਨੂੰ, ਆਊਂਗੀ ਮੁੜ ਕੇ ਹੁਣ। ਉਹ ਨਹੀਂ ਸਮਝਣ ਵਾਲੀ, ਤੇਰੇ ਕੋਲ ਸਮਝਣ ਡਈ ਜਿਹੜੀ ਮੇਰੇ ਕੋਲ ਨਹੀਂ ਸਮਝੀ ਇੰਨੇ ਚਿਰਾਂ ਦੀ। ਹੱਦ ਹੋ ਗਈ ਭੈਣ ਜੀ ਤੁਹਾਡੇ ਵਾਲੀ। ਤੁਸੀਂ ਤੇ ਐਂ ਕਹਿਣ ਡੇ ਮੈਂ ਸਮਝਾਉਂਗੀ ਉਹਨੂੰ। ਜੇ ਉਹ ਸਮਝਣ ਵਾਲੀ ਹੁੰਦੀ ਤੇ ਪਹਿਲੇ ਦਿਨ ਤੋਂ ਹੀ ਮੇਰੀ ਇੱਜ਼ਤ ਕਰਦੀ। ਨਹੀਂ, ਹੋਰ ਤੇ ਨਹੀਂ ਕੁਛ ਵੀ ਕਰਦੀ, ਜਿੱਦਾਂ ਹੁਣ ਮੈਂ ਇੱਕ ਗੱਲ ਆਖਣੀ, ਉਹਨੇ ਦੋ ਸੁਣਾਉਣੀਆਂ ਵਾ। ਜਿਹੜੀ ਚੀਜ਼ ਮੈਂ ਆਖਣੀ ਨਾ ਅੱਜ ਇਹ ਚੀਜ਼ ਨਹੀਂ ਬਣਾਉਣੀ, ਆਹ ਨਹੀਂ ਕਰਨਾ, ਉਹਨੇ ਜਿੱਦ ਕੇ ਉਹ ਕੰਮ ਕਰਨਾ ਵਾ। ਹਾਂਜੀ, ਹਾਂਜੀ। ਹੱਦ ਹੋ ਗਈ ਭੈਣ ਤੇਰੇ ਵਾਲੀ, ਅੰਨ੍ਹਾ ਤੇ ਅੱਗੇ ਹੀ ਦੋ ਅੱਖਾਂ ਭਾਲਦਾ ਵਾ। ਜੇ ਉਹ ਮੈਨੂੰ ਪਕਾ ਕੇ ਚੱਜ ਸਵਾਦ ਨਾਲ ਖਵਾ ਲੇ ਤੇ ਮੈਨੂੰ ਕੀ ਲੋੜ ਪਈ ਜਾਂ ਆਪ ਕੰਮ ਕਰਨ ਦੀ? ਤੁਸੀਂ ਆਏ ਨਹੀਂ ਨਾ ਕਿਤੇ, ਆਇਓ ਹਾਂ ਭੈਣ ਜੀ, ਤੇ ਰਿਹੋ ਹਾਂ ਚਾਰ ਦਿਨ ਜਿੱਦਾਂ ਅੱਗੇ ਆਉਂਦੇ ਹੁੰਦੇ ਸੀ। ਤੇ ਆਣ ਕੇ ਰਹਿ ਕੇ ਤੇ ਫੇਰ ਵੇਖਿਓ ਭਲਾ ਕਿੰਨੀ ਕੁ ਇੱਜ਼ਤ ਕਰਦੀ ਤੁਹਾਡੀ ਉਹ। ਨਾਲੇ ਵੇਖ ਲਓ ਕਿ ਮੇਰੇ 'ਚ ਕਸੂਰ ਵਾ ਕਿ ਉਹਦੇ 'ਚ ਕਸੂਰ ਵਾ। ਚੱਲ ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਫੇਰ ਲਾਉਂਗੀ ਮੁੜ ਕੇ ਵਿਹਲੀ ਹੋ ਕੇ ਨਾ। ਹਾਂਜੀ, ਹਾਂਜੀ, ਚੰਗਾ ਮੇਰੀ ਭੈਣ, ਓਕੇ।
ਏਦਾਂ ਨਹੀਂ ਗੱਲ ਬਣਨੀ। ਜੇ ਮੈਂ ਚੁੱਪ ਕੀਤੀ ਆ ਤੇ ਮੰਮੀ ਵੀ ਨਹੀਂ ਚੀਜ਼ਾਂ ਦਾ ਨਾਂ ਲੈਂਦੀ। ਮੈਂ ਪੁੱਛਦੀ ਆ ਨਾ ਭਲਾ ਵੀ ਮੈਨੂੰ ਦੱਸੋ ਕਿਹੜਾ ਪਲਾਂਟ ਆ ਤੇ ਕਿੱਥੇ ਆ, ਕੀ ਹਿਸਾਬ ਕਿਤਾਬ ਆ। ਨਾਲੇ ਮੈਂ ਮੰਮੀ ਜੀ, ਮੰਮੀ ਜੀ ਕਰਨ ਡਈ, ਉਲਟਾ ਹੁਣ ਮੈਨੂੰ ਹੀ ਪੈਣ ਡਈਆਂ, ਸਾਬੀ ਤੇ ਇਹ ਔਖੇ ਹੋ ਕੇ ਮੇਰੇ ਨਾਲ ਚੱਲ ਗਏ। ਬਾਹਰ ਮਾਤਾ ਨੂੰ ਕੋਈ ਨਾ ਕੋਈ ਲੱਭ ਜਾਂਦਾ ਫੋਨ ਤੇ ਮਿੱਠੀਆਂ ਫਿੱਕੀਆਂ ਕਰਨ ਨੂੰ, ਤੇ ਮੈਂ ਜਰੀ ਕਿ ਆਪਣੀ ਮਾਂ ਦਾ ਹੀ ਹਾਲ ਚਾਲ ਪੁੱਛਣ ਨੂੰ ਲਾਵਾਂ ਤੇ ਮੇਰੇ ਵਾਰੀ ਲੱਗ ਜਾਂਦਾ ਵਾ ਵੀ ਮੈਂ ਚੁਗਲੀਆਂ ਕਰਨ ਡਈ। ਬੰਦਾ ਪੁੱਛੇ, ਜੇ ਮੈਂ ਆਪਣੀ ਮਾਂ ਨਾਲ ਚੁਗਲੀਆਂ ਕਰਦੀ ਆ ਤੇ ਕੀ ਗੱਲ ਤੁਸੀਂ ਨਹੀਂ ਚੁਗਲੀਆਂ ਕਰਦੇ? ਮੈਂ ਤਾਂ ਹੀ ਉੱਚੀ ਉੱਚੀ ਬੋਲਣ ਡਈ ਆ ਹੁਣ ਵੀ ਮੰਮੀ ਨੂੰ ਵੀ ਸੁਣੇ। ਪਰ ਸ਼ਦੈਣ ਥੋੜੀ ਮੈਂ ਇੱਥੇ ਇਕੱਲੀ ਬੋਲੀ ਜਾਵਾਂ। ਦਿਮਾਗ ਹੀ ਸੱਚੀ ਤਪਾ ਕੇ ਰੱਖਤਾ, ਨਾ ਕੋਈ ਗੱਲ ਨਾ ਕੋਈ ਬਾਤ, ਬਿਨਾਂ ਵਜ੍ਹਾ ਤੋਂ। ਜਾਂ ਤੇ ਉਹ ਗੱਲ ਆ ਵੀ ਆ ਬੈਲ ਮੁਝੇ ਮਾਰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪੇ ਅਗਾੜੀ ਖਲੋ ਜਾਣਾ ਲੜਾਈ ਦੇ। ਲੜਾਈ ਨੂੰ ਆਖੀ ਜਾਂਦੀ ਮੰਮੀ ਵੀ ਮੇਰੇ ਵਿਹੜੇ ਥਾਣੀ ਲੰਘ, ਤੇ ਓਦਾਂ ਕਹਿੰਦੀ ਆ ਵੀ ਲੜਾਈ ਨਹੀਂ ਪਾਉਣੀ ਮੈਂ ਘਰ 'ਚ। ਫਿਰ ਲੜਾਈ ਮੰਮੀ ਤੁਸੀਂ ਨਹੀਂ ਪਾਉਣੀ ਤੇ ਫਿਰ ਮੈਂ ਹੀ ਪਾ ਲੈਣੀ ਆ ਫਿਰ। ਜਦੋਂ ਤੁਸੀਂ ਨਿੱਕੀ ਨਿੱਕੀ ਗੱਲ ਲੱਭ ਲੈਂਦੇ ਆ, ਫਿਰ ਮੈਂ ਵੀ ਹੁਣ ਪੁੱਛਦੀ ਆ ਵੀ ਦੱਸੋ ਮੈਨੂੰ ਪਲਾਂਟ ਵੱਲੋਂ।
ਮੰਮੀ, ਸਾਰਾ ਕੁਝ ਮੈਨੂੰ ਵੀ ਪਤਾ ਲੱਗ ਗਿਆ। ਜਿਹੜਾ ਪਲਾਂਟ ਲਿਆ ਵਾ ਨਾ, ਉਹਦਾ ਹੁਣ ਮੈਨੂੰ ਵੀ ਪਤਾ ਵਾ।